ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗਸ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਧਰ ਹਰਮਨ ਜੀ ਹੋ ਰਹੇ ਨੇ ਰੈਡੀ ਸਕੂਲ ਵਾਸਤੇ। ਹਰਿੰਦਰ ਸਕੂਲ ਚਲਿਆ ਗਿਆ, ਹਰਮਨ ਦਾ ਸਕੂਲ ਥੋੜਾ ਲੇਟ ਲੱਗਦਾ, ਉਹ ਤਿਆਰ ਹੋ ਰਿਹਾ। ਰੋਟੀਆਂ ਬਣ ਰਹੀਆਂ ਮੂਲੀ ਵਾਲੀਆਂ।
ਸਵੇਰ ਸਵੇਰ ਮੂਲੀ ਵਾਲੇ ਪਰੌਂਠੇ ਹਰਮਨ ਨੇ ਖਾ ਲਏ ਆ, ਹਿੰਦਰ ਖਾਂਦਾ ਨਹੀਂ।
ਹਿੰਦਰ ਖਾਂਦਾ ਨਹੀਂ, ਹੁਣ ਤਾਂ ਬਹੁਤ ਹੀ ਪਸੰਦ ਨਹੀਂ ਗੇ।
ਤੇ ਹੁਣ ਬਾਕੀ ਆਪਣੀ ਸਾਰੇ ਪਰਿਵਾਰ ਦੀ ਵਾਰੀ ਆ ਗਈ ਹੈ।
ਮੂਲੀ ਵਾਲੇ ਪਰੌਂਠੇ ਖਾ ਲਓ, ਸਿਆ ਸਿਆਲ ਸ਼ੁਰੂ ਹੋਏ।
ਬਸ ਸਰਦੀਆਂ ਸ਼ੁਰੂ ਹੋ ਗਈਆਂ ਤੇ ਨਾਲ ਹੀ ਪਰੌਂਠੇ ਵੰਨ ਸਵੰਨੇ, ਕਦੇ ਮੂਲੀ ਵਾਲੇ, ਕਦੇ ਮੇਥਿਆਂ ਵਾਲੇ, ਕਦੇ ਆਲੂ ਵਾਲੇ ਤਾਂ ਬਣਦੇ ਹੀ ਰਹਿੰਦੇ, ਉਹ ਤਾਂ ਗਰਮੀ 'ਚ ਵੀ ਬਣਦੇ ਆ।
ਹੂੰ ਉਹ ਤਾਂ ਗਰਮੀ 'ਚ ਵੀ ਬਣਦੇ ਰਹਿੰਦੇ ਆ।
ਪਰ ਅੱਜ ਆਹ ਜਿਹੜੇ ਪਰੌਂਠੇ ਆਪਣੇ ਘਰ ਪਹਿਲੀ ਵਾਰ ਬਣਨ ਲੱਗੇ ਆ ਇਸ ਸੀਜ਼ਨ ਦੇ।
ਮੂਲੀ ਵਾਲੇ ਪਰੌਂਠੇ ਅੱਜ ਆਪਾਂ ਪਹਿਲਾਂ, ਹਾਂ, ਇਸ ਸੀਜ਼ਨ ਦੇ ਪਹਿਲੀ ਵਾਰ ਪਰੌਂਠੇ ਬਣਨ ਲੱਗੇ ਮੂਲੀ ਵਾਲੇ।
ਹੂੰ
ਤੇ ਅੱਜ ਆਪਾਂ ਚੁੱਲ੍ਹੇ ਤੇ ਰੋਟੀ ਨਹੀਂ ਬਣਾ ਰਹੇ। ਬਾਹਰ ਨਾ ਹੁਣ ਸ਼ਾਮ ਨੂੰ ਧੂੰਆਂ ਬਾਹਲਾ ਹੋ ਜਾਂਦਾ, ਇਸ ਵੇਲੇ ਥੋੜ੍ਹੀ ਥੋੜ੍ਹੀ ਹਵਾ ਚੱਲ ਪੈਂਦੀ ਆ। ਤੇ ਅੱਜ ਆਪਾਂ ਸਾਗ ਬਣਾਵਾਂਗੇ। ਮੰਮੀ ਸਾਗ ਤੋੜ ਲਿਆਏ ਆ, ਆਪਾਂ ਹੁਣ ਪਾਲਕ ਤੇ ਮੇਥੇ ਤੋੜ ਕੇ ਲਿਆਉਂਦੇ ਆ। ਤੇ ਇੱਧਰ ਬਣ ਰਹੀ ਮੂਲੀਆਂ ਵਾਲੀ ਰੋਟੀ। ਅਸੀਂ ਵੈਸੇ ਮੂਲੀਆਂ ਵਾਲੀ ਰੋਟੀ ਮਤਲਬ ਇਸ ਤਰ੍ਹਾਂ ਦੋ ਰੋਟੀਆਂ ਜੋੜ ਕੇ ਬਣਾਉਂਦੇ ਆ। ਕਈ ਕਹਿੰਦੇ ਨਾ ਉਹ ਸਬਜ਼ੀ ਵਾਂਗੂ ਬਣਾ ਕੇ ਤੇ ਇੱਕ ਰੋਟੀ 'ਚ ਵੀ ਅਸੀਂ ਪਾ ਲੈਂਦੇ ਆ, ਪਰ ਨਹੀਂ, ਇੱਕ ਰੋਟੀ 'ਚ ਮੇਰੇ ਹਿਸਾਬ ਨਾਲ
ਸਾਡੇ ਘਰੇ ਤਾਂ ਇਸ ਤਰ੍ਹਾਂ ਹੀ ਪਸੰਦ ਕੀਤੀ ਜਾਂਦੀ ਹੈ ਇਹ ਰੋਟੀ ਹੈ ਜਿਹੜੀ।
ਸਾਰੇ, ਹਾਂ, ਸਾਰੇ ਹੀ ਪਸੰਦ ਕਰਦੇ ਆ।
ਜ਼ਿਆਦਾਤਰ ਕਈ ਭੈਣਾਂ ਜਿਹੜੀਆਂ ਉਹ ਆਟੇ ਦੇ ਵਿੱਚ ਵੀ ਗੁੰਨ ਲੈਂਦੀਆਂ ਮੂਲੀਆਂ ਨੂੰ, ਪਰ ਸਾਡੇ ਘਰੇ ਉਵੇਂ ਨਹੀਂ।
ਹਾਂ,
ਹਰਮਨ ਨੂੰ ਤਾਂ ਉਹ ਬਿਲਕੁਲ ਹੀ ਨਹੀਂ ਪਸੰਦ ਗੀ।
ਤੇ ਹਿੰਦਰ ਨੂੰ ਤਾਂ ਮੂਲੀ ਵਾਲੀ ਰੋਟੀ ਨਹੀਂ ਪਸੰਦ।
ਹਰਿੰਦਰ ਨੇ ਤਾਂ ਮੂਲੀ ਵੈਸੇ ਨਹੀਂ ਖਾਣੀ, ਉਹ ਤਾਂ ਸਲਾਦ ਦੇ ਵਿੱਚ ਵੀ ਮੂਲੀ ਨਹੀਂ ਖਾਂਦਾ ਹੈਗਾ ਤੇ ਰੋਟੀ ਵੀ ਨਹੀਂ ਖਾਂਦਾ ਉਹ।
ਹਾਂ, ਉਹ ਸਲਾਦ 'ਚ ਵੀ ਮੂਲੀ ਨਹੀਂ ਖਾਂਦਾ,
ਉਹ ਤਾਂ ਅੱਜ ਸੁਬਾਹ ਜਦੋਂ ਕੱਦੂਕਸ਼ ਕੀਤੀਆਂ ਉਹਦੀ ਕਹਿੰਦਾ ਸੀ, ਕਹਿੰਦਾ ਹੈ ਸਮੈਲ ਕਿਹੋ ਜਿਹੀ ਆਈ ਜਾਂਦੀ ਹੈ ਸਾਰੇ ਅੰਦਰੋਂ, ਆਂਹਦਾ ਸਮੈਲ ਕਿਹੋ ਜਿਹੀ ਆਈ ਜਾਂਦੀ ਹੈ। ਉਹਨੂੰ ਤਾਂ ਸਮੈਲ ਹੀ ਚੜ ਜਾਂਦੀ ਹੈ ਇਹ ਮੂਲੀਆਂ ਦੀ।
ਉਹਨੂੰ ਬਿਲਕੁਲ ਨਹੀਂ ਪਸੰਦ। ਸੋ ਪਰ ਆਪਾਂ ਨੂੰ ਬਹੁਤ ਪਸੰਦ ਆ।
ਇੱਧਰ ਥੋੜ੍ਹੀਆਂ ਜਿਹੀਆਂ ਰੋਟੀਆਂ ਆਪਾਂ ਵੇਲ ਕੇ ਰੱਖ ਲਈਆਂ, ਕਿਉਂਕਿ ਫਿਰ ਜਲਦੀ ਜਲਦੀ ਪੱਕ ਜਾਂਦੀਆਂ।
ਹੁਣ ਆਪਾਂ ਗਰਮ ਗਰਮ ਰੋਟੀ ਖਾਂਦੇ ਆ ਤੇ ਉਸ ਤੋਂ ਬਾਅਦ ਫਿਰ ਆਪਾਂ, ਮੰਮੀ ਨੇ ਸਾਗ ਤੋੜ ਲਿਆ, ਆਪਾਂ ਪਾਲਕ ਤੋੜ ਕੇ ਲਿਆਵਾਂਗੇ ਨਾਲ ਮੇਥੇ, ਤੇ ਅੱਜ ਬਣੂਗਾ ਸਾਗ। ਸੋ ਹਰਿੰਦਰ ਚਲਿਆ ਗਿਆ ਤੇ ਇੱਧਰ ਆਪਾਂ ਵੀ ਕੱਪੜੇ ਧੋ ਰਹੇ ਸੀਗੇ। ਥੋੜੇ ਜਿਹੇ ਕੱਪੜੇ ਰਹਿ ਗਏ ਧੋਣ ਵਾਲੇ, ਬਾਕੀ ਤਾਂ ਧੋ ਲਏ। ਚਲੋ ਜੀ, ਲਓ ਵੀ ਆਪਾਂ ਆ ਗਏ ਬਾਹਰ ਪਾਲਕ ਤੋੜਨ। ਮੇਥੇ ਹਜੇ ਛੋਟੇ ਆਪਣੇ, ਹਨਾ
ਹੂੰ ਮੇਥੇ ਤਾਂ ਬਹੁਤ ਛੋਟੇ ਆ।
ਮੰਮੀ? ਆਂਸੀ ਚੱਲ ਥੋੜੇ ਥੋੜੇ ਤੋੜ ਲਿਓ ਵਿੱਚ ਹੀ।
ਪਾਲਕ ਆ ਵੀ ਖਾਧੀ ਪਈ ਆ ਵਿੱਚੋਂ ਵਿੱਚੋਂ ਪੱਤੇ ਵੇਖ।
ਹੂੰ ਆਹੀ ਗੱਲ ਆ, ਜਦੋਂ ਸਪਰੇਅ ਨਹੀਂ ਕਰਦੇ ਉਦੋਂ ਸੁੰਡੀ ਪੈ ਜਾਂਦੀ ਆ। ਸਪਰੇਅ ਕਰੀਦੀ ਨਹੀਂ ਵੀ ਚੱਲ ਕੋਈ ਨਹੀਂ, ਘਰ ਦੀ ਸਬਜ਼ੀ ਕਾਹਦੇ ਲਈ ਸਪਰੇਅ ਕਰਨੀ ਆ।
ਸੁੰਡੀ ਪੈ ਜਾਂਦੀ ਹੈ।
ਰੋਟੀਆਂ ਨਾਲ ਰੱਜ ਕੇ ਤਾਂ ਬੈਠਿਆ ਵੀ ਨਹੀਂ ਜਾਂਦਾ। ਮੂਲੀ ਵਾਲੇ ਪਰੌਂਠੇ
ਇਹਨੇ ਮੂਲੀਆਂ ਮੂਲੀ ਵਾਲੀਆਂ ਰੋਟੀਆਂ ਇੰਨੀਆਂ ਖਾ ਲਈਆਂ, ਹੁਣ ਬੈਠਿਆ ਨਹੀਂ ਜਾਂਦਾ ਨਾ।
ਹੁਣ ਬੈਠਿਆ ਨਹੀਂ ਜਾਂਦਾ ਹੈਗਾ।
ਖੜ ਕੇ ਤੋੜ ਲੋ।
ਇੱਕ ਟਾਈਮ ਦੀਆਂ ਖਾ ਲਈਆਂ, ਹਜੇ ਵਿੱਚੋਂ ਦੁਪਹਿਰ ਵਾਲਾ ਟਾਈਮ ਆਉਣਾ ਤੇ ਆਥਣ ਦਾ ਪਹਿਲਾਂ ਫਿਕਰ ਹੋ ਗਿਆ ਵੀ ਆਥਣ ਨੂੰ ਸਾਗ ਬਣਨਾ। ਇਹ ਨਿੱਕਾ ਜਿਹਾ ਢਿੱਡ ਆ ਜਿਹੜਾ, ਇਹ ਨਹੀਂ ਭਰਨ ਚ ਆਉਂਦਾ ਹੈਗਾ।
ਚੌਲੇ ਵਾਹਵਾ ਲੱਗੇ ਆ। ਚੌਲੇ ਮੈਂ ਕਿਹਾ ਵਾਹਵਾ ਲੱਗੇ ਆ ਨਾ।
ਰਾਤ ਸਬਜ਼ੀ ਬਣਾਈ ਸੀ ਆਲੂ ਚੌਲੇ,
ਹੂੰ, ਪਰ ਫੇਰ ਵੀ ਆ ਵਾਹਵਾ ਲੱਗ ਗਏ। ਕੇਰਾਂ ਇੱਕ ਡੰਗ ਦੀ ਸਬਜ਼ੀ ਆਪਾਂ ਬਣਾ ਲਈ ਆ।
ਸੁਬਾਹ ਬਣ ਗਈਆਂ ਹੁਣ ਮੂਲੀ ਵਾਲੀਆਂ ਰੋਟੀਆਂ,
ਸ਼ਾਮ ਨੂੰ ਹੁਣ ਸਾਗ ਤੇ ਦੁਪਹਿਰੇ ਵਿੱਚੋਂ ਕੀ ਚੱਲਣਾ।
ਸ਼ਾਮ ਨੂੰ ਸਾਗ। ਦੁਪਹਿਰੇ ਸਬਜ਼ੀ ਪਈ ਹੈ ਰਾਤ ਵਾਲੀ ਥੋੜੀ ਜਿਹੀ ਆਪਣੇ ਕੋਲੇ, ਦੁਪਹਿਰੇ ਉਹਦੇ ਨਾਲ ਡੰਗ ਲਾ ਲਾਂਗੇ ਆਪਾਂ। ਸ਼ਾਮ ਨੂੰ ਬਣੂਗਾ ਸਾਗ।
ਯੈਸ,
ਹੁਣ ਤਾਂ ਸਾਗ ਹੀ ਚੱਲਿਆ ਕਰੂ ਬਸ।
ਸਾਗ ਦੀ ਰੁੱਤ ਆ ਗਈ ਹੁਣ।
ਖਾ ਖਾ ਕੇ ਢਿੱਡ ਹਰੇ ਕਰ ਲਓ, ਸਾਗ ਖਾ ਖਾ ਕੇ ਢਿੱਡ ਹਰੇ ਕਰ ਲਓ।
ਉਧਰ ਵੀ ਮੇਥੇ ਹੈਗੇ ਆ, ਮੈਂ ਵੇਖਾਂ ਮਾੜੇ ਜੇ ਪਾਸੇ ਹੋਇਓ। ਇਹ ਵੀ ਪਰ ਛੋਟੇ ਹੀ ਆ। ਚੌਲੇ ਬੜੇ ਸੋਹਣੇ ਲੱਗੇ, ਇਹ ਲੱਗੇ ਵੀ ਬੜੇ ਸੋਹਣੇ ਲੱਗਦੇ ਆ। ਇੱਕ ਵੱਲ ਜੀ ਦੀ ਵਾਹਵਾ ਵਿਚਾਰੀ ਡੰਗ ਜਾ ਲਾਈ ਆਉਂਦੀ ਆ।
ਇਹ ਖਾਈ ਵਾਲਿਆਂ ਦਾ ਵੀ ਆ,
ਹਾਂ, ਖਾਈ ਵੀ ਆਇਆ ਸੀ ਚੌਲਿਆਂ ਦਾ। ਚਲ ਪਾਲਕ ਤਾਂ ਹੈਗੀ,
ਇਹ ਜਦੋਂ ਲੱਗਣ ਲੱਗ ਜਾਂਦੇ ਫਿਰ ਤਾਂ ਵਾਧੂ ਹੋ ਜਾਂਦੇ ਆ। ਇਹ
ਉਹ ਵੀ ਪਾਲਕ ਹੀ ਆ। ਆਹਾ
ਪਾਲਕ ਹੀ ਆ,
ਹਾਂ, ਪਾਲਕ ਹੀ ਆ, ਪਰ ਇਹਦੇ ਪੱਤੇ ਲੰਮੇ ਲੰਮੇ ਆ ਨਾ।
ਕੁਛ ਹੋਰ ਤਾਂ ਨਹੀਂ ਆਪਾਂ ਨੂੰ ਪਤਾ ਨਹੀਂ।
ਨਹੀਂ, ਪਾਲਕ ਆ, ਪੱਤੇ ਆਵੇ।
ਸੰਘਣੀ ਵਾਲੀ ਆ ਬੀਜ ਰੱਖੀ ਆ ਵੀ ਸੰਘਣੀ ਜ਼ਿਆਦੇ ਆ।
ਇਹ ਮੰਮੀ ਨੇ ਵਿਚਾਰੀ ਨੇ ਬੀਜੇ ਆ ਸਾਰੇ, ਸਾਰਾ ਕੁਛ ਵਿੱਚੇ ਮੂਲੀਆਂ ਸੈੱਟ ਰੱਖੀਆਂ।
ਮੂਲੀਆਂ ਵੀ ਆਪਣੇ ਤਾਂ ਹਜੇ ਨਹੀਂ ਹੋਈਆਂ, ਪਰ ਆਪਾਂ ਬਾਜ਼ਾਰੋਂ ਲਿਆ ਕੇ ਰੋਟੀਆਂ ਬਣਾ ਲਈਆਂ।
ਕੱਲ ਇਹਨੀਆਂ ਰੋਟੀਆਂ ਬਣੀਆਂ, ਉਹ ਤਾਂ ਗਿਫਟ ਮਿਲੀਆਂ ਸੀ ਮੂਲੀਆਂ।
ਹਾਂ,
ਉਹ ਬਾਜ਼ਾਰੋਂ ਆਪਾਂ ਮੁੱਲ ਵੀ ਨਹੀਂ ਲਿਆਂਦੀਆਂ, ਆਪਾਂ ਨੂੰ ਗਿਫਟ ਮਿਲਿਆ ਸੀ ਮੂਲੀਆਂ ਦਾ।
ਆਪਣੇ ਤਾਂ ਹਜੇ ਨਹੀਂ ਹੋਈਆਂ, ਜੋ ਆਪਣੇ ਤਾਂ ਜਦੋਂ ਪੂਰੀ ਠੰਡ ਹੋ ਗਈ ਨਾ ਉਦੋਂ ਹੋਣਗੀਆਂ ਆਪਣੇ ਤਾਂ ਮੂਲੀਆਂ।
ਚਲ ਹਾਂ, ਉਦੋਂ ਹੋਣਗੀਆਂ। ਕੱਲ ਇਹਨੂੰ ਪਾਣੀ ਲਾਤਾ, ਹੁਣ ਵੈਸੇ ਵਾਹਣ ਵਧੀਆ ਲੱਗਦਾ।
ਬਹੁਤ ਆ ਨਾ,
ਹਾਂ, ਬਹੁਤ ਆ। ਮੰਮੀ ਅਸੀਂ ਮੇਥੇ ਵੀ ਮਾੜੇ ਜਿਹੇ ਉਹ ਕਰ ਲਿਓ, ਇਹ ਤਾਂ ਪਰ ਹੈ ਹੀ ਬਾਹਲੇ ਬਰੀਕ।
ਹੁਣ ਆ ਜੜ੍ਹਾਂ ਹੀ ਪੱਟੀਆਂ ਜਾਣ।
ਚਲੋ ਤੁਸੀਂ ਤੋੜੋ, ਮੈਂ ਖੜ ਕੇ ਵੇਹਨੀ।
ਇਹ ਕੀ ਹੈ, ਤਾਂ ਪੱਤੇ ਹੀ ਆ।
ਸਵਾਦ ਆ ਜਾਊਗਾ।
ਆ ਜਾਂਦੀ ਨਿਊ ਦੀਪ।
ਹੁਣ ਤਾਂ ਮੈਨੂੰ ਲੱਗਦਾ ਜ਼ਿਆਦਾਤਰ ਭੈਣਾਂ ਭਰਾਵਾਂ ਨੇ ਤਾਂ ਜਿਹੜੀ ਕਣਕ ਦੀ ਬਿਜਾਈ ਉਹ ਕਰ ਲਈ ਹੋਣੀ ਆ ਵੈਸੇ, ਬਾਕੀ ਸਿਰੇ ਕੰਮ ਪੂਰਾ ਜ਼ੋਰਾਂ ਤੇ ਆ।
ਅਨਾਰ ਵੀ ਲੱਗ ਗਏ ਹੁਣ ਤਾਂ ਆਪਣੇ ਕੋਈ ਕੋਈ। ਹਾਂ, ਜੋਰਾਂ ਤੇ ਆ ਹੁਣ ਤਾਂ।
ਆਪਾਂ ਤਾਂ ਟਾਈਮ ਨਾਲ ਹੀ ਵਿਹਲੇ ਹੋ ਗਏ।
ਆਪਾਂ ਤਾਂ ਐਤਕੀ ਟਾਈਮ ਨਾਲ ਵਿਹਲੇ ਹੋ ਗਏ। ਬਾਕੀ ਵੈਸੇ ਸਾਰੇ ਲੱਗੇ ਆਉਂਦੇ ਆ।
ਟਾਈਮ ਨਾਲ ਝੋਨਾ ਲੱਗ ਗਿਆ, ਟਾਈਮ ਨਾਲ ਕਣਕ ਬੀਜ ਲਈ ਆ।
ਚਲੋ ਤੋੜੋ ਜਲਦੀ ਜਲਦੀ। ਹੋਰ ਸਾਰਿਆਂ ਨੂੰ ਭੱਜਣ ਦੀ ਕਾਹਲ ਆ, ਕਿਸੇ ਨੇ ਕਿੱਧਰ ਨੂੰ ਜਾਣਾ, ਕਿਸੇ ਨੇ ਕਿੱਧਰ ਨੂੰ ਜਾਣਾ, ਕਿਸੇ ਨੇ ਕਿੱਧਰ ਨੂੰ ਜਾਣਾ।
ਕਿਸੇ ਨੇ ਕਿੱਧਰ ਨੂੰ ਭੱਜਣਾ, ਕਿਸੇ ਨੇ ਕਿੱਧਰ ਨੂੰ। ਬੱਚੇ ਤਾਂ ਸਕੂਲ ਚਲੇ ਗਏ ਆ।
ਬੱਚੇ ਤਾਂ ਸਕੂਲ ਚਲੇ ਗਏ ਆ, ਮੈਂ ਬੁਟੀਕ ਤੇ ਜਾਣਾ, ਇਹਨਾਂ ਨੇ ਦੁਕਾਨ ਤੇ ਜਾਣਾ, ਦੀਦੀ ਹੋਣਾਂ ਨੇ ਅੱਜ ਦਵਾਈ ਲੈਣ ਜਾਣਾ। ਸੋ ਸਾਰਿਆਂ ਨੂੰ ਕਾਹਲ ਆ।
ਟਾਈਮ ਮੈਨੂੰ ਲੱਗਦਾ ਸਵਾ ਨੌ ਕੁ ਹੋ ਗਏ ਹੋਣੇ, ਸਵਾ ਨੌ ਸਾਢੇ ਨੌ ਹਨਾ।
ਹਾਂ, ਸਵਾ ਨੌ ਦਾ ਟਾਈਮ ਹੋ ਗਿਆ। ਚਲੋ ਵੀ ਹੁਣ ਆਪਾਂ ਸਾਗ ਧਰਦੇ ਆਂ, ਮੰਮੀ ਚੀਰ ਦੇਣਗੇ ਤੇ ਬਾਅਦ 'ਚ ਧਰ ਲਾਂਗੇ। ਚੁੱਲ੍ਹੇ ਤੇ ਤਾਂ ਜਲਦੀ ਬਣ ਜਾਂਦਾ। ਇੱਕ ਹਜੇ ਸਾਗ ਮਤਲਬ
ਹੂੰ ਇਹ ਤਾਂ ਦੁਪਹਿਰੋਂ ਬਾਅਦ ਹੀ ਧਰਾਂਗੇ, ਤਾਂ ਦੋ ਘੰਟੇ ਤਾਂ ਲੱਗਦੇ ਵੀ ਨਹੀਂ ਇਹਨੂੰ ਤਾਂ, ਕੱਚਾ ਜਿਹਾ ਸਾਗ ਆ।
ਹਾਂ ਕੱਚਾ ਸਾਗ ਆ ਤੇ ਛੇਤੀ ਛੇਤੀ ਰਿੱਝ ਜਾਂਦਾ ਚੁੱਲ੍ਹੇ ਤੇ। ਲੱਕੜ ਲੁੱਕੜ ਲਾ ਕੇ ਧਰਿਆ ਹੋਵੇ ਤਾਂ ਮਿੰਟ ਹੀ ਲੱਗਦਾ। ਚਲੋ ਬਈ।
ਹਾਂਜੀ, ਬਾਹਰ ਚੁੱਲ੍ਹੇ ਤੇ ਆਪਣਾ ਜਿਹੜਾ ਸਾਗ ਆ ਉਹ ਬਣ ਰਿਹਾ ਤੇ ਅੰਦਰ ਆਪਾਂ ਲਾਉਣ ਲੱਗੇ ਹਾਂ ਤੜਕਾ। ਜ਼ਿਆਦਾਤਰ ਘਰ ਆ ਵੈਸੇ ਜਿਹੜੇ ਸਾਗ ਨੂੰ ਜਿਵੇਂ ਪਹਿਲੇ ਡੰਗ ਤੜਕਾ ਨਹੀਂ ਲਾਉਂਦੇਗੇ, ਜਦੋਂ ਆਪਾਂ ਬਣਾਉਂਦੇ ਆ ਉਦੋਂ ਤੜਕਾ ਨਹੀਂ ਲਾਉਂਦੇ, ਫਿਰ ਬਾਅਦ 'ਚ ਜਦੋਂ ਖਾਂਦੇ ਆ, ਜਿਵੇਂ ਸੁਬਾਹ ਖਾਣਾ ਚਾਹੇ ਅਗਲੇ ਦਿਨ ਸ਼ਾਮ ਨੂੰ ਖਾਣਾ, ਫਿਰ ਤੜਕਾ ਲਾਉਂਦੇ ਆ। ਪਰ ਇੱਥੇ ਸਾਡੇ ਇਹੀ ਸ਼ੁਰੂ ਤੋਂ ਰਿਵਾਜ ਆ ਵੀ ਜਦੋਂ ਬਣਾਇਆ ਸਾਗ ਉਹਨੂੰ ਤੜਕਾ ਲਾ ਕੇ ਹੀ ਖਾਣਾ। ਸਾਡੇ ਪੇਕੇ ਪਿੰਡ ਆ ਜਿਹੜਾ ਉਹ ਨਹੀਂ ਲਾਉਂਦੇਗੇ, ਜਿਵੇਂ ਰਿਵਾਜ ਹੀ ਹੈ, ਜਦੋਂ ਹੁਣ ਸ਼ੁਰੂ ਤੋਂ ਇਹੀ ਕੰਮ ਚੱਲਦਾ ਆ ਰਿਹਾ ਉਵੇਂ ਆਪਾਂ ਚਲਾ ਲਿਆ ਅੱਗੋਂ ਆ ਕੇ, ਇਹ ਰਿਵਾਜ ਹੀ ਬਣ ਗਿਆ ਬਸ।
ਰਿਵਾਜ ਰਿਵਾਜ ਨਹੀਂ, ਸਵਾਦ। ਹਮ।
ਸਾਡੇ ਪੇਕੇ ਪਿੰਡ ਆ ਜਿਵੇਂ ਵੀ ਸਾਰਾ ਕੁਝ ਆਪਾਂ ਵਿੱਚ ਪਾ ਲੈਂਦੇ ਆ, ਕੱਲਾ ਪਿਆਜ਼ ਹੀ ਨਹੀਂ ਪਾਇਆ ਹੁੰਦਾ ਗਾ, ਬਾਕੀ ਸਾਰਾ ਕੁਝ ਵਿੱਚ ਪਾਇਆ ਹੁੰਦਾ ਸਾਗ ਦੇ। ਤੇ ਜਦੋਂ ਸ਼ਾਮ ਨੂੰ ਆਪਾਂ ਸਾਗ ਖਾਣਾ ਰਾਤ ਨੂੰ, ਉਦੋਂ ਤੜਕਾ ਨਹੀਂ ਲਾਉਂਦੇ। ਜੇ ਸਾਗ ਆਪਾਂ ਸੁਬਾਹ ਖਾਣਾ ਚਾਹੇ ਅਗਲੇ ਦਿਨ ਸ਼ਾਮ ਨੂੰ ਖਾਣਾ, ਫਿਰ ਤੜਕਾ ਲਾ ਕੇ ਫਿਰ ਖਾਧਾ ਜਾਂਦਾ। ਪਰ ਇੱਥੇ ਜਿਵੇਂ ਹੁਣ ਅੱਜ ਆਪਾਂ ਸਾਗ ਆਪਣਾ ਬਾਹਰ ਜਿਹੜਾ ਚੁੱਲ੍ਹੇ ਤੇ ਬਣੀ ਜਾਂਦਾ ਤੇ ਨਾਲ ਇੱਧਰ ਆਪਾਂ ਤੜਕਾ ਹੈ ਇਕੱਲੇ ਪਿਆਜ਼ ਹੀ ਆ, ਕਿਉਂਕਿ ਬਾਕੀ ਸਾਰਾ ਕੁਝ ਆਪਾਂ ਜਿਹੜਾ ਸਾਗ ਦੇ ਵਿੱਚ ਹੀ ਪਾਤਾ, ਲਸਣ ਵੀ, ਅਦਰਕ ਵੀ, ਹਰੀ ਮਿਰਚ, ਸਾਰਾ ਕੁਝ ਆਪਾਂ ਸਾਗ ਦੇ ਵਿੱਚ ਪਾਤਾ। ਬਸ ਇਕੱਲੇ ਪਿਆਜ਼ ਆ ਜਿਹੜੇ ਭੁੰਨ ਕੇ ਤੇ ਆਪਾਂ ਪਾਉਣੇ ਆ। ਸਾਗ ਹਜੇ ਆਪਾਂ ਘੋਟਣਾ ਹੈ। ਟਾਈਮ ਹੈ ਜਿਹੜਾ ਸਾਢੇ ਚਾਰ ਹੋ ਗਏ ਆ ਨਾ, ਸਾਢੇ ਚਾਰ ਹੋ ਗਏ ਆ, ਪੰਜ ਵੱਜ ਗਏ ਆ, ਪੰਜ ਵੱਜ ਗਏ ਆ।
ਪੰਜ ਪੰਜ ਹੂੰ।
ਸਾਗ ਘੋਟਣਾ ਬਸ, ਸਾਗ ਬਣਿਆ ਹੀ ਪਿਆ ਤੇ ਸਾਗ ਘੋਟ ਕੇ ਫਿਰ ਆਪਾਂ ਧਾਰਾਂ ਚੋਵਾਂਗੇ। ਬਾਹਰ ਸਾਗ ਆਪਣਾ ਰਿੱਝੀ ਜਾਂਦਾ ਚੁੱਲ੍ਹੇ 'ਚ।
ਸੋ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਨਾਲ ਨਵੇਂ ਜੁੜਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਬਹੁਤ ਸਾਰੇ ਭੈਣ ਭਰਾ ਕਮੈਂਟ ਵੀ ਕਰਦੇ ਆ।
ਹਾਂ
ਸੋ ਅੱਜ ਆਪਾਂ ਨੂੰ ਕਿਸੇ ਨੇ ਕਮੈਂਟ ਕੀਤਾ ਸੀਗਾ, ਅਨੰਤ ਸੈਣੀ।
ਭੈਣ ਆ ਉਹ ਕਮੈਂਟ ਕਰਦੇ, ਵੈਸੇ ਡੇਲੀ ਆਪਣੀ ਵੀਡੀਓ ਤੇ ਕਮੈਂਟ ਕਰਦੇ ਆ, ਪਰ ਅੱਜ ਉਹਨਾਂ ਨੇ ਕਮੈਂਟ ਕਰਕੇ ਆਪਾਂ ਨੂੰ ਅਚਾਰ ਬਾਰੇ ਪੁੱਛਿਆ ਸੀ। ਵੈਸੇ ਤਾਂ ਆਪਾਂ ਉਹਨਾਂ ਦਾ ਰਿਪਲਾਈ ਕਰਤਾ ਸੀਗਾ, ਪਰ ਉਹ ਥੋੜਾ ਜਿਹਾ ਦੀਦੀ ਦੱਸ ਦੇਣਗੇ ਕਿਉਂਕਿ ਜ਼ਿਆਦਾ ਅਚਾਰ ਦੀਦੀ ਪਾਉਂਦੇ ਆ।
ਉਹਨਾਂ ਨੇ ਅਚਾਰ ਬਾਰੇ ਪੁੱਛਿਆ ਸੀ ਵੀ ਜਿਹੜਾ ਮਿਕਸ ਅਚਾਰ ਬਣਾਉਣਾ ਔਲਿਆਂ ਦਾ,
ਹਾਂ, ਔਲੇ, ਮਿਰਚ ਤੇ ਅਦਰਕ ਦਾ।
ਅਦਰਕ, ਹਾਂ, ਤਿੰਨ ਚੀਜ਼ਾਂ ਦਾ ਜਿਹੜਾ ਅਚਾਰ ਬਣਾਉਣਾ, ਉਹ ਉਹਨਾਂ ਨੇ ਪੁੱਛਿਆ ਸੀ ਵੀ ਅਸੀਂ ਤਿੰਨੇ ਚੀਜ਼ਾਂ ਜਿਹੜੀਆਂ ਇਕੱਠੀਆਂ ਫਰਾਈ ਕਰ ਲਈਏ। ਪਰ ਨਹੀਂ, ਕਿਉਂਕਿ ਜਿਹੜੇ ਔਲੇ ਉਹ ਕੱਚੇ ਹੁੰਦੇ ਆ ਆਪਣੇ ਕੋਲੇ, ਉਹ ਜ਼ਿਆਦਾ ਟਾਈਮ ਲੈਂਦੇ ਆ ਪੱਕਣ ਵਾਸਤੇ। ਇਸੇ ਲਈ ਆਪਾਂ ਉਹਨਾਂ ਨੂੰ ਰਿਪਲਾਈ ਕਰਤਾ ਸੀ ਵੀ ਜਿਹੜੇ ਔਲੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਤੁਸੀਂ ਪਹਿਲਾਂ ਪਕਾਓ ਤੇ ਫਿਰ ਬਾਅਦ 'ਚ ਜਦੋਂ ਆਪਾਂ ਦੇਖ ਲੈਂਦੇ ਆ, ਪਤਾ ਲੱਗ ਜਾਂਦਾ, ਆਪਾਂ ਫੇਹ ਕੇ ਦੇਖ ਲੈਂਦੇ ਹਾਂ ਔਲੇ ਨੂੰ ਵੀ ਪੱਕ ਗਿਆ ਕਿ ਹਜੇ ਕੱਚਾ ਇਹ।
ਪਹਿਲਾਂ ਪਕਾਓ।
ਫਿਰ ਬਾਅਦ 'ਚ ਜਿਹੜੀਆਂ ਮਿਰਚਾਂ ਉਹ ਤਾਂ ਆਪਾਂ ਨਾ ਵੀ ਕਈ ਵਾਰੀ ਫਰਾਈ ਕਰਕੇ ਵੀ ਆਪਾਂ ਨਹੀਂ ਅਚਾਰ ਪਾਉਂਦੇ ਤਾਂ ਵੀ ਉਹ ਬਣ ਜਾਂਦੀਆਂ ਬਿਨਾਂ ਫਰਾਈ ਕਰੇ ਤੋਂ ਵੀ। ਤੇ ਤੁਸੀਂ ਜੇ ਫਰਾਈ ਕਰਕੇ ਬਣਾਉਣਾ ਤੇ ਪਹਿਲਾਂ ਜਿਹੜੇ ਔਲੇ ਆ ਉਹਨਾਂ ਨੂੰ ਫਰਾਈ ਕਰੋ ਤੇ ਬਾਅਦ ਵਿੱਚ ਜਿਹੜਾ ਅਦਰਕ ਤੇ ਮਿਰਚਾਂ ਉਹ ਬਾਅਦ ਵਿੱਚ ਪਾਓ। ਫਿਰ ਇਕੱਠਿਆਂ ਨੂੰ ਨਹੀਂ ਸਾਰੀਆਂ ਚੀਜ਼ਾਂ ਨੂੰ ਫਰਾਈ ਕਰਨਾ ਗਾ, ਪਹਿਲਾਂ ਉਹਨਾਂ ਨੂੰ ਫਰਾਈ ਕਰ ਲਓ। ਜਦੋਂ ਲੱਗਦਾ ਵੀ ਉਹ ਪੱਕ ਗਏ ਔਲੇ, ਫਿਰ ਉਹਦੇ ਵਿੱਚ ਹੀ ਤੁਸੀਂ ਮਿਰਚਾਂ ਤੇ ਅਦਰਕ ਪਾ ਕੇ ਥੋੜ੍ਹਾ ਜਿਹਾ ਸੇਕ ਆ ਜਿਹੜਾ ਹੋਰ ਲਵਾ ਲਓ ਉਹਨੂੰ।
ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀਆਂ ਨਾ ਵੀਡੀਓ ਦੇਖਦੇ ਹੋ, ਕਮੈਂਟ ਕਰਦੇ ਹੋ।
ਵੀਡੀਓ ਦੇਖਦੇ ਆ, ਹਾਂ, ਕਮੈਂਟ ਕਰਦੇ ਆ,
ਇਸੇ ਤਰ੍ਹਾਂ ਪਿਆਰ ਕਰਦੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਵੀ ਵਧੀਆ ਲੱਗਦਾ ਤੁਸੀਂ ਕਮੈਂਟ ਕਰਦੇ ਹੋ।
ਸ਼ੇਅਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ, ਫੇਰ ਹੀ ਆਪਾਂ ਨੂੰ ਪਤਾ ਲੱਗਦਾ ਵੀ ਕੌਣ ਕਿਹੜਾ ਭੈਣ ਭਰਾ ਆਪਣੀ ਵੀਡੀਓ ਦੇਖਦਾ, ਉਹਨਾਂ ਨੇ ਕੀ ਦੇਖਿਆ ਵੀਡੀਓ ਦੇ ਵਿੱਚ। ਫਿਰ ਕਮੈਂਟ ਕਰੇ ਤੇ ਪਤਾ ਆਪਾਂ ਨੂੰ ਲੱਗਦਾ ਵੀ ਕੀ ਦੇਖਿਆ ਉਹਨਾਂ ਨੇ ਵੀਡੀਓ ਦੇ ਵਿੱਚ।
ਹਾਂ, ਤੇ ਬਹੁਤ ਬਹੁਤ thank you ਅਨੰਤ ਸੈਣੀ ਭੈਣ ਤੁਹਾਡਾ ਵੀ, ਤੁਸੀਂ ਕਮੈਂਟ ਕਰਕੇ ਪੁੱਛਿਆ। ਸੋ ਕੋਈ ਵੀ ਹੋਵੇ ਤੁਸੀਂ ਪੁੱਛ ਸਕਦੇ ਹੋ ਹਨਾ ਰੈਸਪੀ, ਜਿੰਨਾ ਆਪਾਂ ਨੂੰ ਪਤਾ।
ਹਾਂ, ਜਿੰਨੀ ਆਪਾਂ ਨੂੰ ਜਾਣਕਾਰੀ ਹੈਗੀ ਉਹਨਾਂ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ।
ਤੇ ਉਹਨਾਂ ਨੇ ਆਪਾਂ ਨੂੰ ਕਮੈਂਟ ਕੀਤਾ ਸੀ ਵੀ ਪਲਾਜ਼ੋ ਦੀ ਕਟਿੰਗ ਵੀ ਦੱਸਿਓ, ਉਹ ਆਪਾਂ ਨੈਕਸਟ ਕਿਸੇ ਵਲੌਗ 'ਚ ਜ਼ਰੂਰ ਦੱਸਾਂਗੇ।
ਹਾਂ, ਦੱਸਾਂਗੇ, ਹਜੇ ਥੋੜਾ ਜਿਹਾ ਆਪਣੇ ਕੋਲ ਕੱਪੜਿਆਂ ਦਾ ਕੱਸ ਚੱਲ ਰਿਹਾ।
ਕੱਪੜਿਆਂ ਦਾ ਕੱਸ ਚੱਲ ਰਿਹਾ ਥੋੜਾ ਜਿਹਾ, ਆਪਣੇ ਕੋਲ ਸੂਟ ਚੱਲ ਰਹੇ ਸੀ ਸਿਉਣ ਵਾਲੇ। ਜਦੋਂ ਵੀ ਆਪਣੇ ਕੋਲ ਫ੍ਰੀ ਟਾਈਮ ਹੋਇਆ ਜਾਂ ਆਪਾਂ ਪਲਾਜ਼ੋ ਕੱਟਣਾ ਹੋਇਆ, ਸੋ ਆਪਾਂ ਤੁਹਾਨੂੰ ਉਹਦੀ ਕਟਿੰਗ ਜ਼ਰੂਰ ਦੱਸਾਂਗੇ।
ਹਾਂ, ਫ੍ਰੀ ਟਾਈਮ ਹੋਇਆ ਆਪਾਂ ਵੀਡੀਓ ਆਪਾਂ ਜ਼ਰੂਰ ਸ਼ੇਅਰ ਕਰਾਂਗੇ, ਜਿਸ ਦਿਨ ਆਪਾਂ ਕਟਾਈ ਕਰਾਂਗੇ ਉਸ ਦਿਨ ਵੀਡੀਓ ਜਿਹੜੀ ਜ਼ਰੂਰ ਸ਼ੇਅਰ ਕਰਾਂਗੇ।
ਤੇ ਇੱਕ ਕੱਲ ਸਾਨੂੰ ਕਮੈਂਟ ਆਇਆ ਸੀ ਰੌਣਕ ਕੌਰ ਹਨਾ, ਉਹ ਹਾਂ, ਉਹਨਾਂ ਨੇ I D C.
ਰੌਣਕ ਕੌਰ, ਹਾਂ, ਉਹਨਾਂ ਦੀ ਆਈਡੀ ਸੀ ਸ਼ਾਇਦ ਰੌਣਕ ਕੌਰ। ਹਾਂ, ਤੇ ਉਹਨਾਂ ਨੇ ਕਮੈਂਟ ਕੀਤਾ ਸੀ ਵੀ ਇਹ ਜਿਹੜੀਆਂ ਭੈਣਾਂ ਇਹ ਸਾਡੇ ਪਿੰਡ ਦੇ ਨਾਲ ਦੇ ਪਿੰਡ ਦੀਆਂ, ਤੇ ਪਰ ਹੁਣ ਸਾਨੂੰ ਉਹਨਾਂ ਦਾ ਨਾਂ ਨਹੀਂ ਪਤਾ ਵੀ ਉਹਨਾਂ ਕਿਹਨੇ ਕਮੈਂਟ ਕੀਤਾ ਇਹ।
ਹਾਂ,
ਅਸੀਂ ਉਹਨਾਂ ਨੂੰ ਵੈਸੇ ਰਿਪਲਾਈ ਕਰਤਾ ਸੀ ਵੀ ਆਪਦਾ ਨਾਂ ਜਿਹੜਾ ਉਹ ਜ਼ਰੂਰ ਦੱਸੋ ਤੁਸੀਂ, ਕਿਉਂਕਿ ਫੇਰ ਹੀ ਪਤਾ ਲੱਗਦਾ। ਉਹ ਆਂਹਦੇ ਅਸੀਂ ਤੁਹਾਡੇ ਨਾਲ ਪੜ੍ਹਦੇ ਰਹੇ ਹਾਂ, ਗੁਰੂ ਨਾਨਕ ਪਬਲਿਕ ਸਕੂਲ ਦੇ ਵਿੱਚ ਪੜ੍ਹਦੇ ਰਹੇ ਹਾਂ, ਪਿੰਡ ਖਾਈ ਫੇਮੇ ਕਿ ਉੱਥੇ ਅਸੀਂ ਪੜ੍ਹਦੇ ਰਹੇ ਹਾਂ। ਪਰ ਹੁਣ ਐਂ ਤਾਂ ਬਹੁਤ ਜਾਣੇ ਆਪਣੇ ਨਾਲ ਪੜ੍ਹਦੇ ਹੁੰਦੇ ਆ, ਕੁਛ ਕੁ ਮੇਰੇ ਨਾਲ ਪੜ੍ਹੇ ਹੋਣਗੇ, ਕੁਛ ਕੁ ਸਰਬਜੀਤ ਦੇ ਨਾਲ ਭੈਣ ਭਰਾ ਜਿਹੜੇ ਪੜ੍ਹੇ ਹੋਣਗੇ।
ਉਹਨਾਂ ਨੇ ਅਵਤਾਰ ਦਾ ਨਾਮ ਵੀ ਲਿਆ ਸੀ।
ਉਹਨਾਂ ਨੇ ਸਾਡੇ ਬ੍ਰਦਰ ਦਾ ਨਾਮ ਵੀ ਲਿਆ ਸੀਗਾ ਵੀ ਇਹਨਾਂ ਦਾ ਭਰਾ ਵੀ ਪੜ੍ਹਦਾ ਸੀ ਨਾਲ, ਤੇ ਉਹ ਆਪਦਾ ਨਾਮ ਜ਼ਰੂਰ ਦੱਸਣ, ਕਿਉਂਕਿ ਨਾਮ ਤੋਂ ਬਿਨਾਂ ਨਹੀਂ ਪਤਾ ਲੱਗਦਾ ਗਾ ਵੀ ਉਹ ਕਿੰਨਾ ਨੇ ਕਮੈਂਟ ਕੀਤਾ ਸੀ।
ਹੂੰ ਜੇ ਤੁਸੀਂ ਸਾਡੀ ਇਹ ਵੀਡੀਓ ਦੇਖੋਗੇ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ ਵੀ ਤੁਹਾਡਾ ਨਾਮ ਕੀ ਆ, ਹਾਂ
ਕਮੈਂਟ ਕਰਕੇ ਆਪਦਾ ਨਾਮ ਜ਼ਰੂਰ ਦੱਸਿਓ, ਕਿਹੜੇ ਪਿੰਡ ਤੋਂ ਤੁਹਾਡਾ ਜਿਹੜਾ ਪੇਕਾ ਪਿੰਡ ਹੈ, ਜੇ ਕੋਈ ਭੈਣ ਆ ਤਾਂ ਉਹਦਾ ਪੇਕਾ ਪਿੰਡ ਵੀ ਕਿਹੜਾ ਸੀ ਤੇ ਕੀ ਨਾਂ।
ਕੀ ਨਾਂ ਆ ਉਹਨਾਂ ਦਾ, ਕੀ ਨਾਂ, ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ।
ਹਾਂ, ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਬਹੁਤ ਵਧੀਆ ਲੱਗਾ ਤੁਸੀਂ ਕਮੈਂਟ ਕੀਤਾ। ਸੋ ਇਸੇ ਤਰ੍ਹਾਂ ਵੀਡੀਓ ਦੇਖਿਆ ਕਰੋ, ਪਿਆਰ ਕਰਦੇ ਰਹੋ ਹਨਾ ਵੀਡੀਓ ਨੂੰ, ਸਾਨੂੰ ਵੀ ਚੰਗਾ ਲੱਗਦਾ।
ਸਾਨੂੰ ਬੜੀ ਜ਼ਿਆਦਾ ਐ ਖੁਸ਼ੀ ਜੀ ਹੋਈ ਕਮੈਂਟ ਪੜ੍ਹ ਕੇ ਵੀ ਇੰਨੇ ਸਾਲਾਂ ਬਾਅਦ ਵੀ ਕਿਸੇ ਨੂੰ ਯਾਦ ਆ ਵੀ ਇਹ ਸਾਡੇ ਨਾਲ ਪੜ੍ਹਦੇ ਸੀ, ਇਹ ਅਸੀਂ ਇਸ ਸਕੂਲ ਦੇ ਵਿੱਚ ਪੜ੍ਹਦੇ ਸੀ, ਸਕੂਲ ਦਾ ਨਾਮ ਵੀ ਉਹਨਾਂ ਨੇ ਕਿਹਾ।
ਯਾਦ ਆ ਵੀ ਸਾਡੇ ਨਾਲ ਪੜ੍ਹੇ ਸੀਗੇ, ਹਾਂ। ਤੇ
ਵੀ ਜ਼ਰੂਰ ਬੋਲਿਓ ਸਕੂਲ ਦਾ ਨਾਂ, ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਬੋਲਿਓ। ਇਸੇ ਲਈ ਆਪਾਂ ਸਕੂਲ ਦਾ ਨਾਂ ਵੀ ਦੱਸਤਾ ਵੀ ਗੁਰੂ ਨਾਨਕ ਪਬਲਿਕ ਸਕੂਲ। ਉੱਥੇ ਅਸੀਂ ਦੋਨੇ ਭੈਣਾਂ ਹੀ ਪੜ੍ਹੀਆਂ। ਹੁਣ ਇਹ ਨਹੀਂ ਪਤਾ ਵੀ ਉਹ ਕੋਈ ਮੇਰੇ ਨਾਲ ਪੜ੍ਹਦੀ ਸੀ ਭੈਣ ਸੀ ਜਾਂ ਭਰਾ ਸੀ, ਚਾਹੇ ਸਰਬਜੀਤ ਦੇ ਨਾਲ ਪੜ੍ਹਦੇ ਸੀ ਉਹ।
ਹੂੰ ਹਾਂ, ਜੋ ਵੀ ਸੀ,
ਤੇ ਬੜੀ ਖੁਸ਼ੀ ਜੀ ਹੋਈ ਵੀ ਇੰਨੇ ਸਾਲਾਂ ਬਾਅਦ ਵੀ ਕਿਸੇ ਨੂੰ ਯਾਦ ਆ।
ਹਾਂ, ਜੋ ਵੀ ਸੀ, ਤੁਸੀਂ ਸਾਡੇ ਨਾਲ ਪੜ੍ਹਦੇ ਸੀ, ਮੇਰੇ ਨਾਲ ਪੜ੍ਹੇ ਹੋ, ਦੀਦੀ ਨਾਲ ਪੜ੍ਹੇ ਹੋ, ਪਰ ਪਲੀਜ਼ ਆਪਣਾ ਨਾਮ ਜ਼ਰੂਰ ਕਮੈਂਟ 'ਚ ਦੱਸਿਓ ਹਨਾ ਵੀ ਤੁਸੀਂ ਕਿੱਥੋਂ,
ਹਾਂ, ਕਿਉਂਕਿ ਨਾਮ ਤੋਂ ਬਿਨਾਂ ਨਹੀਂ ਪਤਾ ਲੱਗਦਾ, ਹੁਣ ਕਿੰਨੇ ਸਾਲ ਹੋ ਗਏ ਆਪਾਂ ਨੂੰ ਪੜ੍ਹ ਕੇ ਹਟਿਆ ਨੂੰ ਵੀ।
ਕਿਉਂਕਿ ਵੈਸੇ ਮੈਨੂੰ ਤਾਂ ਯਾਦ ਨਹੀਂ ਮੇਰੇ ਨਾਲ ਕੋਈ ਰੌਣਕ ਕੌਰ ਤਾਂ ਮੇਰੇ ਹਿਸਾਬ ਨਾਲ ਨਹੀਂ ਸੀ ਪੜ੍ਹਦੀ।
ਹਾਂ,
ਹੋ ਸਕਦਾ ਕਿਸੇ ਦੇ ਬੱਚੇ ਦੇ ਨਾਮ ਦੀ I D ਹੋਵੇ, ਕਿਸੇ ਦੇ ਵੀ ਨਾਮ ਤੇ I D ਹੋ ਸਕਦੀ ਆ, ਪਰ ਤੁਸੀਂ ਆਪਣਾ ਨਾਮ ਜਿਹੜਾ ਉਹ ਜ਼ਰੂਰ ਦੱਸਿਓ। ਤੇ ਬਹੁਤ ਸਾਰੇ ਆਪਾਂ ਨੂੰ ਕਮੈਂਟ ਆਉਂਦੇ, ਆਪਾਂ ਨੈਕਸਟ ਵੀਡੀਓ 'ਚ ਤੁਹਾਨੂੰ ਹੋਰ ਕਮੈਂਟਾਂ ਬਾਰੇ ਦੱਸਾਂਗੇ। ਸੋ ਅੱਜ ਦਾ ਆਪਣਾ ਵਲੌਗ ਆ ਜਿਹੜਾ ਉਹਦਾ ਆਪਾਂ ਐਂਡ ਇੱਥੇ ਹੀ ਕਰਦੇ ਆ। ਤੇ
ਹੁਣ ਆਪਾਂ ਬਸ ਸਾਗ ਘੋਟਾਂਗੇ। ਸਾਗ ਆ ਜਿਹੜਾ ਆਪਣਾ ਉਹ ਤਿਆਰ ਆ। ਇੱਧਰ ਆਪਣਾ ਤੜਕਾ ਵੀ ਬਣ ਰਿਹਾ ਤੇ ਉੱਧਰ ਆਪਣਾ ਸਾਗ ਤਿਆਰ ਆ।
ਹਾਂ, ਸਾਗ ਵੀ ਬਣ ਗਿਆ ਆਪਣਾ ਤੇ
ਜਿਹੜੇ ਵੀ ਭੈਣ ਭਰਾ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਤਾਂ ਕਿ ਹਰ ਇੱਕ ਵੀਡੀਓ ਫੇਰ ਹੀ ਤੁਹਾਡੇ ਤੱਕ ਪਹੁੰਚ ਸਕਦੀ ਹੈ ਜੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਊਗਾ ਤਾਂ।
ਤੁਹਾਡੇ ਤੱਕ ਪਹੁੰਚਦੀ ਆ ਹਨਾ। ਤੇ ਵੱਧ ਤੋਂ ਵੱਧ ਸਾਰੀਆਂ ਵੀਡੀਓ ਨੂੰ ਪਿਆਰ ਇਸੇ ਤਰ੍ਹਾਂ ਦਿਆ ਕਰੋ।
ਹਾਂ,
ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਕਮੈਂਟ
ਵੀਡੀਓ ਦੇਖ ਜਿਹੜਾ ਤੁਸੀਂ ਕੀਮਤੀ ਸਮਾਂ ਵਿੱਚੋਂ ਛੱਡ ਕੇ, ਕੋਈ ਬਹੁਤ ਸਾਰੇ ਕੰਮ ਵੀ ਭੈਣਾਂ ਛੱਡ ਕੇ ਵੀਡੀਓ ਦੇਖਦੀਆਂ, ਜਿਹੜੇ ਕਈ ਭੈਣਾਂ ਹੁੰਦੀਆਂ ਵੀ ਕੰਮ ਛੱਡ ਕੇ ਵੀ ਵੀਡੀਓ ਦੇਖਦੀਆਂ, ਵਧੀਆ ਲੱਗਦਾ।
ਹੂੰ।
ਇਸ ਤਰ੍ਹਾਂ ਹੀ ਪਿਆਰ ਦਿਆ ਕਰੋ ਹਰ ਇੱਕ ਵੀਡੀਓ ਨੂੰ ਤੇ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ, ਫੇਰ ਹੀ ਸਾਨੂੰ ਵੀ ਵਧੀਆ ਲੱਗਦਾ ਵੀ ਹਾਂ ਵੀਡੀਓ ਦੇਖ ਕੇ ਕਿਸੇ ਨੇ ਕਮੈਂਟ ਕੀਤਾ। ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।